ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ। ਤੇ ਜੋ ਟਾਈਮ ਆ ਦੁਪਹਿਰ ਦਾ ਡੇਢ ਵੱਜ ਚੁੱਕਿਆ। ਤੁਹਾਨੂੰ ਪਤਾ ਹੀ ਅੱਜ ਪ੍ਰਨੀਤ ਦਾ ਜਨਮ ਦਿਨ ਹੈ ਤੇ ਆਪਾਂ ਕੱਟਦੇ ਹਾਂ ਕੇਕ ਤੇ ਅੱਗੇ ਅਮਨ ਦੱਸੂਗੀ। ਚੱਲ ਅਮਨ।
ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਣੀ ਨੀਤੂ ਦਾ ਹੈਗਾ ਅੱਜ ਜਨਮ ਦਿਨ, ਤੇ ਰੱਬ ਇਹਨੂੰ ਖੁਸ਼ੀਆਂ ਭਰਿਆ ਵੀ ਜ਼ਿੰਦਗੀ ਅੱਗੇ ਵੀ ਬਖਸ਼ੇ ਤੇ ਵਧੀਆ ਦੀ ਜ਼ਿੰਦਗੀ 'ਚ ਵਧੀਆ ਕਾਮਯਾਬ ਹੋਵੇ। ਤੇ ਇਹ ਹੋ ਗਈ ਬਾਰਾਂ ਸਾਲ ਦੀ ਜੀ, ਤੇ ਇਹਨੂੰ ਤੇਰ੍ਹਵਾਂ ਸਾਲ ਲੱਗ ਗਿਆ ਨੀਤੂ ਨੂੰ। ਤੇ ਹੁਣ ਆਪਾਂ ਕੱਟਦੇ ਹਾਂ ਕੇਕ। ਤੇ ਅੱਜ ਮੌਸਮ ਵੀ ਖਰਾਬ ਆ ਤੇ ਬਾਹਰ ਮੀਂਹ ਪੈ ਰਿਹਾ ਹੈਗਾ। ਤੇ
ਸਵੇਰੇ ਚਾਰ ਵਜੇ ਦਾ ਪਈ ਜਾਂਦਾ ਜੀ ਮੀਂਹ।
ਹਾਂਜੀ, ਮੀਂਹ ਦਾ ਬੁਰਾ ਹਾਲ ਆ। ਤੇ ਆਪਾਂ ਅੱਜ ਆਪਾਂ ਆਪਾਂ ਘਰ ਦੇ ਘਰ ਦੀ ਕੇਕ ਕੱਟਾਂਗੇ ਨੀਤੂ ਦਾ।
ਇਕੱਲੇ ਹੋ ਆਪਣੇ ਪਰਿਵਾਰ 'ਚ ਹੀ ਨੀਤੂ ਦਾ ਜਨਮ ਦਿਨ ਮਨਾ ਰਹੇ ਹਾਂ। ਤੇ ਚਲੋ ਨੀਤੂ, ਤੂੰ ਬੋਲਣਾ ਚਾਹੇਂਗੀ ਕੁਛ?
ਬੱਚਿਆਂ ਨੂੰ ਹੁੰਦਾ ਹੀ ਹੈ ਜੀ ਵੀ ਸਾਡਾ ਜਨਮ ਦਿਨ ਆ, ਤੇ ਇਹਨੂੰ ਤਾਂ ਰਾਤ ਦੀ ਨੀਂਦ ਨਹੀਂ ਆ
ਅੱਜ ਤੇਰਾ ਜਨਮ ਦਿਨ ਹੈ। ਹੈਂ?
ਮੈਂ ਤਾਂ ਜੀ ਬੋਲਣਾ ਚਾਹੁੰਦੀ ਹਾਂ ਕਿ ਵੀ ਕੇਕ ਹੋ ਜਾਂਦਾ ਗਾ
ਰਹੀ ਸੀਗੀ ਵੀ।
ਬੜਾ ਚਾਅ ਬੱਚਿਆਂ ਨੂੰ, ਵਾਲੇ ਚਾਅ ਨੀਤੂ ਨੂੰ ਤਾਂ।
ਚਲੋ ਬਾਈ, ਸਾਡੇ ਪੁੱਤਾਂ ਵਰਗੀ ਧੀ ਹੈ ਨਾ, ਵਾਹਿਗੁਰੂ ਇਹਨੂੰ ਵੀ ਤੰਦਰੁਸਤੀ ਬਖਸ਼ੇ। ਦੋ ਬੂਜੇ ਨੇ ਆਪਣੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਨਾ। ਇਹਨਾਂ ਮਾਰੀ ਫਿਰਦੇ ਆ ਸਾਰਾ ਦਿਨ ਦਿਨ ਰਾਤ ਕੰਮ ਕਰਦੇ।
ਜੋਤ ਜਿੰਨਾ ਹੀ ਪਿਆਰ ਆ ਮੇਰੀ ਪੋਤੀ ਦਾ।
ਹਾਂ, ਦਵਿੰਦਰ ਜੋਤ ਇਹਨੂੰ ਵੱਧ ਕੀ ਆ ਮੈਨੂੰ ਤਾਂ।
ਤੇ
ਜਦੋਂ ਮੈਂ ਬਾਹਰੋਂ ਆਉਂਗਾ, ਮੈਨੂੰ ਪਾਣੀ ਧਾਣੀ ਭੱਜ ਭੱਜ ਪੁੱਛਣਾ, ਡੈਡੀ ਪਾਣੀ ਲਿਆਵਾਂ, ਡੈਡੀ ਚਾਹ ਲਿਆਵਾਂ। ਜਦੋਂ ਮੈਨੂੰ ਚਾਹ ਦੀ ਲੋੜ ਆ, ਉਹਦੀ ਕਰਕੇ ਦਿੰਦੀ ਆ ਤਾਜੀ। ਲੰਮੀਆਂ ਉਮਰਾਂ ਬਖਸ਼ੇ ਮੇਰੇ ਪੁੱਤ ਨੂੰ ਰੱਬ।
ਮਹਾਰਾਜ ਮਹਾਰਾਜ ਨੂੰ ਤਰੱਕੀ ਬਖਸ਼ੇ ਤੇ ਵਿੱਦਿਆ ਦਾ
ਚਲੋ ਭਾਈ ਅਮਨ ਕੱਟ ਕੇ।
ਚੱਲ।
ਦਾਨ ਬਖਸ਼ੇ ਤੇ ਸਾਡੀ ਆਗਿਆਕਾਰੀ ਬਣਾ ਕੇ ਰੱਖੇ ਵਾਹਿਗੁਰੂ, ਚੜ੍ਹਦੀ ਕਲਾ ਰੱਖੇ।
Happy birthday.
To you, happy birthday to you, happy birthday to you, happy
Happy birthday Neetu.
Thank
birthday.
ਚੱਲ ਖਾ ਲੈ।
ਨਵਾਂ ਸੂਟ ਪਾਇਆ ਅੱਜ ਲਾਡੋ ਨੇ।
ਇਹਦੀ ਭੂਆ ਜੀ ਨੇ ਸੂਟ ਦਿੱਤਾ ਸੀਗਾ, ਜਿਹਨੇ ਸਿਲਾਈ ਕਰਾ ਕੇ ਕਹਿੰਦੀ ਮੰਮਾ ਮੈਂ ਜਨਮ ਦਿਨ ਤੇ ਪਾਉਂਗੀ। ਤੇ ਸੂਟ ਦੇ ਵਿੱਚ ਵੱਡੀ ਮਟਿਆਰੀ ਲੱਗਦੀ ਹੈ,
ਹੋਰ ਲੈ ਲੈ ਕੁਝ। ਹੂੰ।
ਥੋੜਾ ਜਿਹਾ ਚੱਕ ਲੈ, ਥੋੜਾ ਜਿਹਾ, ਮੈਂ ਮਾੜਾ ਜਿਹਾ।
ਮਟਿਆਰ ਧੀ ਸਾਡੀ।
ਚਲੋ।
ਲੈ ਤੈਨੂੰ ਸਵਾਵਾਂ।
ਜੇ ਬੱਚੇ ਦਾ ਜਨਮ ਦਿਨ ਨਾ ਮਨਾਈਏ ਜੀ, ਬੱਚੇ ਰੁੱਸ ਜਾਂਦੇ ਹੈਗੇ।
ਮੈਂ ਤਾਂ ਨਹੀਂ ਤੂੰ ਮੈਨੂੰ ਮੈਨੂੰ ਛੱਡ ਦਿੱਤਾ।
ਹਮ।
you.
ਉਰੇ ਆ ਜਾ।
ਇਹ ਮੈਂ ਇੱਥੇ ਬਾਹਰ।
ਲੈ ਭਾਈ ਨੀਤੂ।
ਲਓ ਜੀ।
ਨੀਤੂ ਨੂੰ ਇੰਨੇ ਪੈਸੇ ਇਕੱਠੇ ਹੋਏ ਨੇ, ਹੁਣ ਆਪਾਂ ਘਰ ਪਾਵਾਂਗੇ। ਹੈ ਨੀਤੂ?
ਤੇ ਆਹ ਤੇ ਮੰਮਾ ਨੇ, ਹਾਂਜੀ।
ਜਦੋਂ ਮਿਸਤਰੀ ਲਾਇਆ ਤੇਰੇ ਕੋਲ ਖਾਸੇ ਪੈਸੇ ਇਕੱਠੇ ਹੋਏ, ਇੱਟਾਂ ਲਿਆਵਾਂਗੇ ਉਦੋਂ
ਬਹੁਤ ਜ਼ਿਆਦੇ ਬੱਚਿਆਂ ਨੂੰ
ਠੀਕ ਹੈ।
ਘਰ ਪਾਵਾਂਗੇ ਆਪਾਂ।
ਧਾਰੇ ਲੈ ਲਾਂਗੇ, ਤੈਨੂੰ ਵਿਆਜ ਲਾ ਕੇ ਦੇ ਦਾਂਗੇ ਹਨਾ।
ਠੀਕ ਹੈ।
ਵਿਚਾਰੇ ਕੀ ਕਰੇ ਜੀ, ਜਿੰਨੇ ਦੇ ਪੈਸੇ ਇਕੱਠੇ ਹੁੰਦੇ ਹੈਗੇ।
ਦੁੱਗਣੇ ਦੁੱਗ
ਆਏ ਨਹੀਂ ਹੈਗਾ ਕਿ ਜੇ ਅਸੀਂ ਬੱਚੇ ਨੂੰ ਕਹੀਏ ਵੀ ਅੱਜ ਆਹ ਖਤਮ ਆ, ਇੱਕ ਮਿੰਟ 'ਚ ਦੀ ਚੀਜ਼ ਲੈ ਕੇ ਆਖਣਗੇ ਮੰਮਾ ਲਓ ਚੱਕੋ।
ਤੇ ਇਹਨੂੰ
ਚਲੋ ਆਪਾਂ ਉਹੀ ਚੱਲੀ ਜਾਂਦਾ ਉੱਚੀ ਬੋਲ ਮਾੜਾ ਜਿਹਾ।
ਇਹ ਨਹੀਂ ਹੈਗਾ ਜਵਾਕ ਵੀ ਸਾਂਭ ਸਾਂਭ ਕੇ ਹੈਗੀ। ਤੇ ਇੱਕ ਧੀ ਇੱਕ ਪੁੱਤ ਮਹਾਰਾਜ ਨੇ ਸਾਨੂੰ ਬਹੁਤ ਵਧੀਆ ਦਾਤ ਬਖਸ਼ੀ ਹੈਗੀ ਬੱਚਿਆਂ ਦੀ। ਤੇ ਆਪਾਂ ਇਹਨਾਂ ਨੂੰ ਵਧੀਆ ਪੜ੍ਹਾਵਾਂਗੇ ਲਿਖਾਵਾਂਗੇ ਤੇ ਪੂਰਾ ਜ਼ੋਰ ਲਾਵਾਂਗੇ ਤੇ ਵੀ ਬੱਚਾ ਆਪਦੇ ਪੈਰਾਂ ਤੇ ਆਪ ਖੜਾ ਹੋ ਸਕੇ। ਤੇ ਇਹੀ ਜੀ ਛੋਟੀ ਜਿਹੀ ਗੱਲ ਦੱਸੀ ਤੁਹਾਨੂੰ। ਤੇ ਹੁਣ ਆਪਾਂ ਪੀਂਦੇ ਹਾਂ ਚਾਹ ਪਾਣੀ ਤੇ ਨਾਲ ਖਾਂਦੇ ਹਾਂ ਸਮੋਸੇ। ਮੀਂਹ ਪੈ ਰਿਹਾ ਹੈਗਾ, ਨੀਤੂ ਦੇ ਜਨਮ ਦਿਨ ਅੱਜ ਠੰਡ ਠੰਡ ਦੇ ਵਿੱਚ ਸਮੋਸੇ ਖਾਣ ਨੂੰ ਬੜਾ ਹੀ ਦਿਲ ਕਰਦਾ। ਜੋਤੀ ਦੇ ਜਨਮ ਦਿਨ ਤੇ ਇਹਦੀਆਂ ਮਾਸੀਆਂ ਸੱਦ ਲਈਆਂ ਸੀਗੀਆਂ ਤੇ ਅੱਜ ਮੀਂਹ ਕਰਕੇ ਨਹੀਂ ਸੱਦੀਆਂ ਜੀ। ਤੇ ਨਾਲੇ ਔਖਾ ਹੋ ਜਾਂਦਾ ਭੈਣ ਭਾਈ ਨੂੰ ਵੀ ਆਉਣਾ ਜਾਣਾ। ਠੀਕ
ਤੇ ਜੋਤ ਵੀਰੇ ਨੇ ਜੀ ਲਿਆ ਸੀਗਾ ਕੇਕ ਨਾਲੇ ਸਮੋਸੇ, ਕਿਉਂਕਿ ਮੀਂਹ ਪੈਂਦਾ ਸੀਗਾ। ਤੇ ਇੱਕ ਜੀ ਸਾਡੀ ਗੱਡੀ ਦੀ ਸਰਵਿਸ ਕਰਾਉਣ ਨੂੰ ਖੜਾਈ ਵੀ ਹੈਗੀ, ਤੇ ਜਦੋਂ ਮੀਂਹ ਰੁਕਿਆ ਹੈਗਾ ਜੋਤ ਵੀਰਾ ਉਦੋਂ ਲੈ ਕੇ ਆਏਗਾ। ਨਾਲੇ ਮੇਰਾ ਸੂਟ ਫੜਾਇਆ ਵਾ ਸੀਗਾ ਸਿਉਣ ਨੂੰ, ਫਿਰ ਸੂਟ ਫੜ ਕੇ ਲੈ ਕੇ ਆਇਆ ਹੈਗਾ। ਤੇ
ਜੋਤ ਨੂੰ ਵੀ ਬਹੁਤ ਜ਼ਿਆਦਾ ਜਨਮ ਦਿਨ ਦਾ ਚਾਅ ਸੀ, ਵਿਚਾਰਾ ਮੀਂਹ ਪੈਂਦੇ ਚ ਹੀ ਕੇਕ ਲਿਆਇਆ ਤੇ ਮੀਂਹ ਪੈਂਦੇ ਚ ਹੀ ਸੂਟ ਫੜ ਲਿਆ।
ਸਮਾਨ ਲਿਆਇਆ ਜੋਤ ਢੱਡਰੀਆਂ ਤੋਂ ਜੀ, ਤੇ ਆਪਾਂ ਨੂੰ ਢੱਡਰੀਆਂ ਤੋਂ ਬਹੁਤ ਵਧੀਆ ਸਮਾਨ ਮਿਲਦਾ ਹੈਗਾ। ਤੇ ਆਪਾਂ ਇਧਰੋਂ ਲਿਆਂਦੇ ਇੱਥੋਂ ਲੱਡੂ ਮੰਗਵਾਏ ਸੀਗੇ ਤੇ ਬਸ ਸਮੋਸੇ ਤੇ ਕੇਕ ਚਾਹ ਦੇ ਨਾਲ ਹੁਣ ਆਪਾਂ ਇਹਨਾਂ ਨੂੰ ਖਾ ਲਾਂਗੇ ਸਮੋਸਿਆਂ ਨੂੰ। ਤੇ ਲੱਡੂ ਮਿੱਠਾ ਖਾਣ ਨੂੰ ਤਾਂ ਬੜੀ ਦਿਲ ਕਰਦਾ ਸੀ ਆਥਣੇ ਰੋਟੀ ਤੋਂ ਬਾਅਦ। ਤੇ ਲੱਡੂ ਮੈਂ ਕਿਹਾ ਕਹਿੰਦੀ ਤੂੰ ਡੈਡੀ ਨੂੰ ਵੀ ਲੱਡੂ ਵੀ ਮੰਗਵਾ ਲੈਣੇ ਹੈਗੇ। ਕਹਿੰਦੇ ਸੀਗੇ ਬਰਫੀ ਮੰਗਵਾਉਣੀ ਹੈਗੀ, ਮੈਂ ਕਿਹਾ ਬਰਫੀ ਨੂੰ ਤਾਂ ਰਹਿਣ ਦਿੰਦੇ, ਆਪਾਂ ਲੱਡੂ ਖਾਵਾਂਗੇ।
ਤੇ ਧੁੱਪ ਨਿਕਲੇ, ਰਾਤ ਵੀ ਲੱਗੀ ਪਈ ਤੀ ਪੁੱਤ ਝੜੀ। ਤੇ ਪ੍ਰਮਾਤਮਾ ਨੂੰ ਹੁੰਦਾ ਸਭ ਦਾ ਫਿਕਰ, ਆਪਾਂ ਨੂੰ ਤਾਂ ਆਪੋ ਆਪਦਾ, ਵਾਹਿਗੁਰੂ ਨੂੰ ਸਾਰਿਆਂ ਦਾ, ਹਨਾ। ਤੇ ਹੁਣ ਧੁੱਪ ਨਾਲ ਗੋਹਾ ਕੂੜਾ ਸਿੱਟਿਆ ਜਾਊਗਾ, ਨਾ ਤਾਂ ਕੱਖ ਕੰਡਾ ਪੈ ਜਾਊਗਾ ਤੇ ਮੈਸਾਂ ਰੱਜ ਪੁੱਜ ਲੈਣਗੀਆਂ ਵਿਚਾਰੀਆਂ ਤੇ ਰੱਜ ਕੇ ਬਹਿ ਜਾਣਗੀਆਂ, ਫਿਰ ਧਾਰਾਂ ਦਾ ਟਾਈਮ ਹੋ ਜਾਊਗਾ। ਹੁਣ ਦੁਪਹਿਰ ਦਾ ਟਾਈਮ ਹੈ ਤੇ ਜੋਤ ਤੇ ਤਰਸੇਮ ਲੱਗ ਰਹੇ ਨੇ ਕੱਖ ਕੰਡਾ ਪਾਉਣ, ਤੁਹਾਨੂੰ ਪਤਾ ਹੀ ਹੈ।
ਤੇ ਜੀ ਦੇਖੋ, ਜਦੋਂ ਅਸੀਂ ਕੇਕ ਕੱਟ ਲਿਆ ਹਨਾ, ਮੰਮਾ ਮੰਮਾ ਵੀ ਕੋਠੇ ਤੋਂ ਕੱਪੜੇ ਲਾਹੁਣ ਗਏ ਨੇਗੇ। ਤੇ ਪਹਿਲਾਂ ਮੀਂਹ ਪਈ ਗਿਆ, ਹੁਣ ਧੁੱਪ ਨਿਕਲੀ, ਚਲੋ ਵਧੀਆ ਗਾ ਹਨਾ। ਤੇ ਮੀਂਹ ਜੀ ਰਾਤ ਵੀ ਬਹੁਤ ਸੀਗਾ, ਹਜੇ ਹੁਣ ਕਹਿੰਦੇ ਨੇ ਇੱਕ ਦੋ ਤਿੰਨ ਤਰੀਕ ਦਾ ਜ਼ਿਆਦਾ ਮੀਂਹ ਦੱਸਿਆ ਪਿਆ ਹੈਗਾ। ਤੇ ਰੱਬ ਕਰਕੇ ਤਾਂ ਹਨਾ, ਚਲੋ ਰੱਬ ਦੀ ਵੈਸੇ ਮਰਜ਼ੀ ਆ, ਚਾਹੇ ਮੀਂਹ ਪਾਵੇ ਚਾਹੇ ਨਾ ਪਾਵੇ। ਵੈਸੇ ਤਾਂ ਜੇ ਪਵੇ ਮੀਂਹ ਥੋੜਾ ਪਵੇ ਹਨਾ, ਜਾਂ ਪਵੇ ਨਾ, ਤੇ ਫਿਰ ਵੀ ਵੈਸੇ ਤਾਂ ਰੱਬ ਦੇ ਹੱਥ 'ਚ ਆ, ਆਪਾਂ ਕਿਹੜਾ ਹਨਾ ਕਾਹਨ ਹੁੰਦੇ ਹੈਗੇ। ਤੇ ਫਸਲਾਂ ਖਰਾਬ ਹੁੰਦੀਆਂ ਜੀ ਹਨਾ, ਘਰ ਡੁੱਬ ਜਾਂਦੇ, ਟੁੱਟ ਜਾਂਦੇ ਆ, ਤੁਸੀਂ ਦੇਖਿਆ ਹੀ ਹੋਊਗਾ।
ਬਹੁਤ ਜ਼ਿਆਦਾ ਨੁਕਸਾਨ ਹੈ ਮੀਂਹ ਦਾ।
ਹੜ੍ਹ ਆਏ ਹੜ੍ਹ ਹੋਏ ਪਿਆ।
ਤੇ ਸਾਡੇ ਪਿੰਡ 'ਚ ਵੀ ਬਹੁਤ ਘਰਾਂ ਦੀਆਂ ਕੰਧਾਂ ਬਹਿ ਗਈਆਂ, ਤਿੜ ਗਈਆਂ, ਡਿੱਗ ਗਈਆਂ, ਸੱਤਾਂ 'ਚ ਆਉਂਦੀਆਂ ਨੇ, ਨੁਕਸਾਨ ਹੋ ਗਿਆ।
ਹਾਂਜੀ।
ਤੇ ਢੋਲ ਭਿੱਜ ਗਏ ਕਣਕ ਦੇ, ਪੇਟੀਆਂ ਤੇ ਚਿਉਂਗਾ, ਜਿਹਦੇ ਬਾਲਿਆਂ ਵਾਲੀ ਸੱਤ ਤੇ ਬੁਰਾ ਹਾਲ ਹੈ। ਲਿਆ ਲਿਆ ਉੱਤੇ ਕਾਗਜ਼ ਪਾਏ ਨੇ, ਕਾਗਜ਼ ਵੀ ਮਹਿੰਗਾ ਮਿਲਦਾ ਬਹੁਤ।
ਸਾਨੂੰ ਜੀ ਆਂਟੀ ਦੱਸਦੇ ਸੀ, ਉਹ ਕਹਿੰਦੇ ਵੀ ਸਾਡਾ ਗੱਦਾ ਜ਼ਿਆਦਾ ਭਾਰੀ ਸੀਗਾ, ਉਹ ਪਾਣੀ ਪੈ ਗਿਆ, ਕਹਿੰਦੇ ਸਾਡੀ ਸਾਰੀ ਰੂੰ ਕੱਢ ਕੱਢ ਕੇ ਸੁਕਾਈ ਹੈਗੀ। ਤੇ
ਹੋ ਗਿਆ ਚਾਰ ਵੱਜ ਗਏ ਨੇ, ਪੌਣੇ ਚਾਰ। ਮੌਸਮ ਮਾੜਾ ਜਿਹਾ ਹੁਣ ਰੱਬ ਉੱਚਾ ਹੋਇਆ, ਰਸਾਈ ਰਾਤ ਦਾ ਮੀਂਹ ਪਾਈ ਗਿਆ, ਦਿਨੇ ਮੀਂਹ ਪਾਈ ਗਿਆ। ਹੁਣ ਪਤਾ ਨਹੀਂ ਕੱਖ ਪਾਉਣ ਦਾ ਟਾਈਮ ਦਿੱਤਾ ਘੰਟਾ ਅੱਧਾ ਘੰਟਾ, ਤੇ ਚਾਰ ਵਾਲੇ ਟੋਏ ਚੋਂ ਤੀਜੇ ਦਿਨ ਪਾਣੀ ਕੱਢ ਦੇਣਾ, ਫੇਰ ਉਹੀ ਹਾਲ ਹੋ ਜਾਂਦਾ। ਅਕਲ ਕੰਮ ਹੀ ਆਉਂਦੀ ਆ ਗਿੱਲ ਗਿੱਲੇ 'ਚ, ਬਹੁਤ ਔਖਾ ਕੰਮ ਕਰਨਾ। ਤੇ ਅੱਜ ਗੋਹੇ ਵਾਲੀ ਵੀ ਨਹੀਂ ਆਈ, ਜਦੋਂ ਆਉਂਦੀ ਆ ਉਹਦੀ ਆਸ ਤੇ ਫਿਰ ਸਿੱਟਦੇ ਨਹੀਂ ਹੈਗੇ ਵੀ ਆਊਗੀ, ਨਹੀਂ ਤਾਂ ਤੜਕੇ ਆਪ ਹੀ ਸਿੱਟ ਕੇ ਨਿਬੇੜ ਦਿੰਦੇ ਕੰਮ। ਹੁਣ ਗੋਹਾ ਸਿੱਟਾਂਗੇ ਕਿਹੜਾ ਪਤਾ ਖੁੱਲੀਆਂ ਕੱਖਾਂ ਦੀਆਂ ਭਰਦੀ ਹੈ, ਚਾਰ ਪਾ ਕੇ ਵਿੱਚ ਤੂੜੀ ਪਾ ਕੇ ਕਿਹੜਾ ਖੁੱਲੀਆਂ ਡੱਕਦੀ ਹੈ ਕੱਖਾਂ ਦੀਆਂ, ਫਿਰ ਆਪੀ ਝੜ ਚ ਖਾਈ ਜਾਂਦੀਆਂ ਨੇ, ਤੇਰਾ ਪਾਉਣ ਦਾ ਹੀ ਹੁੰਦਾ ਹੈ। ਚਲੋ ਜੀ ਆਜੋ ਕੱਖ ਨਾ ਪਾਉਂਦੇ ਆਪਾਂ। ਬੁਰਾ ਹਾਲ ਹੋਇਆ ਪਿਆ ਮੀਂਹ ਨਾਲ। ਇੱਧਰ ਤੂੜੀ ਰੱਖਦਾ ਮੋੜ ਲਿਆ ਕਰ ਇੱਧਰ ਨਾਲ ਹੁੰਦੇ ਪਤਾ ਨੀ ਗਿੱਲੀ ਤਾਂ ਹੈਗੀ ਆ, ਦਾਣੇ ਲਾਉਣਾ ਪਊ ਇਹਦੇ। ਉਧਰ ਦੋ ਟੋਕਰੇ ਲੈ ਜਾ ਚਾਰ ਦੇ ਜੋਤ ਐ ਮੋੜ ਲਿਆ ਕਰ ਪੁੱਤ, ਬਹੁਤ ਮਹਿੰਗੀ ਆ ਇਹ। ਦਵਿੰਦਰ ਦੇਖਿਓ ਐ ਮੋੜ ਲਿਆ ਕਰ ਪੁੱਤ, ਬਹੁਤ ਮਹਿੰਗੀ ਆ ਤੂੜੀ। ਮਸਾਂ ਬਣਾਈ ਹੈਗੀ, ਟਰਾਲੀਆਂ ਦੇ ਕਿਰਾਏ ਦੇ, ਟਰੈਕਟਰਾਂ ਦੇ ਗੇੜੇ ਲਾ, ਪਵਾਈ ਦਾ ਚਾਰ ਸਾਢੇ ਚਾਰ ਸੌ, ਦੋ ਹਜ਼ਾਰ ਚ ਪਿੰਜਰ ਅੰਦਰ ਵੜਦਾ ਹੋਇਆ, ਗਿਆਰਾਂ ਸੌ ਕਿਰਾਏ ਦਾ, ਪੰਦਰਾਂ ਸੌ ਦੋ ਸੌ ਟਰੈਕਟਰ ਤੇਲ ਖਾ ਜਾਂਦਾ, ਸਤਾਰਾਂ ਸੌ ਚ ਪਿੰਜਰ ਅੰਦਰ ਵੜਦਾ ਹੋਇਆ। ਆਪ ਨੂੰ ਪਿਆ ਬਿਨਾਂ ਵਾਹਣ ਦੇ ਲਾਂਗੇ ਤੋਂ। ਦੇਖ ਲਓ ਹਿਸਾਬ ਜੀ ਮਹਿੰਗਾਈ ਦਾ ਜ਼ਮਾਨਾ, ਰੇਟ ਤੂੜੀ ਦਾ ਭੋਰਾ ਨਹੀਂ ਹੈਗਾ। ਉਹਦੇ ਬਿੱਲੇ ਵਾਲੇ ਵੜ ਗਏ ਇੱਧਰ ਤੂੜੀ ਖੜਿਆ ਗਏ, ਹੁਣ ਆਹ ਚੱਕਣੀ ਪਊ ਪਹਿਲਾਂ।
ਡੈਡੀ ਜੀ, ਉਹ ਨਿੱਕੇ ਨਿੱਕੇ ਕਤੂਰੇ ਅਹ,
ਕਤੂਰੇ ਕੁੱਤੀ ਜਿੱਦੇ ਮੀਂਹ ਪਿਆ ਜੀ ਉੱਚੇ ਥਾਂ ਤੇ ਲਈ, ਉਹ ਦਿਖਾ ਦੇ ਕਤੂਰੇ।
ਦੇਖੋ ਜੀ, ਨਿੱਕੇ ਨਿੱਕੇ ਕਿੰਨੇ ਨੇਗੇ। ਉਹ ਲੁਕੇ ਬੈਠੇ ਆ ਟਰਾਲੀ ਥੱਲੇ ਪਏ ਆ।
ਉਦਣ ਬਿੱਲੇ ਵਾਲੇ ਆ ਗਏ ਜੀ, ਕਹਿੰਦੇ ਸੀ ਬਿੱਲਾ ਮਾਰਨਾ, ਵੜ ਕੇ ਸਾਰੇ ਤੂੜੀ ਖੜਿਆ ਗਏ, ਨਾਲੇ ਉਹਨਾਂ ਨੂੰ ਬਿੱਲਾ ਨਹੀਂ ਥਿਆਇਆ। ਮੀਂਹ ਪੈਂਦੇ ਤੇ ਕਹਿੰਦੇ ਸੀ ਬਿੱਲਾ ਮਾਰਨਾ ਸਰਦਾਰ, ਮੈਂ ਭਾਈ ਬਿੱਲਾ ਮਾਰ ਲਓ ਸੀ, ਕਹਿੰਦੇ ਮਾਰ ਲਓ ਬਿੱਲਾ ਕੋਈ ਨੀ। ਜਿਹਦੇ ਨਾਲੇ ਕੋਈ ਥਿਆਇਆ ਨਹੀਂ ਇਹਨੂੰ, ਹੁਣ ਉਹ ਇੰਨੇ ਫਿਰਦੇ ਨੇ ਇੱਥੇ ਬਿੱਲੇ ਬਿੱਲੀਆਂ। ਆ ਕੁੱਤੀ ਕਤੂਰੇ ਲਿਆਈ, ਨੀਵੇਂ ਥਾਂ 'ਚ ਸੂਈ ਹੋਣੀ ਕਿਤੇ ਵਿਚਾਰੀ, ਮੀਂਹ ਪੈ ਗਿਆ, ਮੂੰਹ ਨਾਲ ਫੜ ਫੜ ਉਹਦੇ ਢੋਈ ਜਾਵੇ ਜਿੱਦੇ ਵੱਡਾ ਮੀਂਹ ਪਿਆ। ਫਿਰ ਮੈਂ ਕਿਹਾ ਇਹਨੂੰ ਹੁਣ ਸੇੜ ਦਿੰਦਾ, ਤੇ ਮੈਂ ਡਰ ਲੱਗੇ ਵੀ ਊਂ ਨਾ ਵੱਢ ਲਏ ਇਹ ਇੱਥੋਂ। ਨਿੱਕੇ ਨਿੱਕੇ ਕਤੂਰੇ ਹੁਣ ਟਰਾਲੀਆਂ ਥੱਲੇ ਬੈਠੇ ਰਹਿੰਦੇ ਨੇ।
ਦੇਖੋ ਜੀ ਕਿੰਨਾ ਪਿਆਰ ਕਰਦੀਆਂ ਨੇਗੀਆਂ।
ਉਧਰ ਬਹੁਤ ਔਖਾ ਜੀ ਲੈਣਾ ਸਾਹਮਣਾ। ਪਹਿਲਾਂ ਜਦੋਂ ਮੋਹ ਕਰਦੀਆਂ ਨੇ ਦੁੱਧ ਉਹਦੀ ਚੰਗਾ ਲੱਗਦਾ, ਸਾਹਮਣਾ ਬਹੁਤ ਔਖਾ ਮਾਲ ਪਸ਼ੂ, ਖਾਸ ਕਰ ਝੜ ਚ ਬੜਾ ਔਖਾ ਜੀ। ਜਵਾਕਾਂ ਵਾਂਗੂ ਜੀ, ਬੰਦਿਆਂ ਵਾਂਗੂ ਦਵਾਈਆਂ ਦੇ ਪਸ਼ੂ ਹੋ ਗਏ, ਪਾਊਡਰ ਸੂਡਰ ਸੌ ਕੁਛ ਪਾਉਣਾ ਪੈਂਦਾ, ਫੇਰ ਜਾ ਕੇ ਕਿਤੇ ਰਹਿੰਦੀਆਂ ਨੇ ਇਹ ਕਰਦੀਆਂ ਨੇ। ਹਜੇ ਤੱਕ ਕਰਦੀਆਂ ਝੋਟੀਆਂ ਹੋ ਗਈਆਂ, ਦੁੱਧ ਨਹੀਂ ਰਲੀਆਂ ਹੈਗੀਆਂ, ਹਜੇ ਤੱਕ ਦੁੱਧ ਨਹੀਂ ਰਲੀਆਂ ਹੈਗੀਆਂ ਝੋਟੀਆਂ ਨੇ। ਉਹਨਾਂ ਨੂੰ ਨਾ ਪਾਊਡਰ ਪਾਡਰ ਪਾਉਣੇ ਆ, ਫੇਰ ਰਹਿਣਗੀਆਂ ਕਿਤੇ ਜਾ ਕੇ। ਆਹ ਆ ਗਈ ਉਹ ਕੱਟੀ ਜਿੱਦਾਂ ਦਾਣਾ ਪੈਂਦਾ।
ਦਾਲ ਕਾਹਦੀ ਧਰੀ ਹੈ ਦੇਖਦੇ ਆ ਨੇ ਸਬਜ਼ੀ।
ਬੀਬੀ ਦਾਲ ਅੱਜ ਧਰੀ ਹੈਗੀ ਮੈਂ ਤੇ ਮੰਮਾ ਨੇ
ਸਬਜ਼ੀ ਬਣਾਈ ਅੱਜ ਤੇ ਭਾਈ ਆਲੂ ਮਟਰ ਦੇ ਕਿੰਨੇ ਟੇਸਟੀ ਬਣੇ ਨੇ।
ਆਲੂ ਮਟਰਾਂ ਦੀ।
ਖਾਣ 'ਚ ਤਾਂ ਪਤਾ ਨਹੀਂ ਕਿਵੇਂ ਹੋਣਗੇ, ਦੇਖਣ ਨੂੰ ਰੰਗ ਦੇਖੋ ਕਿੰਨਾ ਵਧੀਆ ਹੈ ਆਲੂ ਮਟਰਾਂ ਦੀ ਸਬਜ਼ੀ।
ਦੇਖੋ ਜੀ।
ਤੇ ਇੱਧਰ ਆਪਣਾ ਦੁੱਧ ਲੱਸੀ ਵਾਲਾ ਮਲਾਈ ਲਾਲ ਹੋਇਆ ਪਿਆ, ਉਹਨਾਂ ਨੂੰ ਥੱਲੇ ਲਾ ਦਾਂਗੇ, ਠੰਡਾ ਹੋਇਆ ਪਿਆ ਕਿਉਂ ਇਸ ਕਰਕੇ ਥੋੜਾ।
ਬੀਬੀ ਵਧਾਈਆਂ ਤੈਨੂੰ,
ਮੈਨੂੰ ਕਾਹਦੀਆਂ ਵਧਾਈਆਂ ਪੁੱਤ?
ਛੁੱਟੀਆਂ ਵੱਧ ਗਈਆਂ।
ਲੈ ਦੱਸ, ਛੁੱਟੀਆਂ ਅੱਜ ਮੀਂਹ ਆ ਗਿਆ ਤਾਂ ਛੁੱਟੀਆਂ ਵੱਧ ਗਈਆਂ।
ਮੈਂ ਹਾਏ ਛੁੱਟੀਆਂ ਕਾਹਤੋਂ ਵੱਧ ਗਈਆਂ?
ਤੇ ਨੀਤੂ ਨਾਰਾਜ਼ ਹੁੰਦੀ ਆ, ਕਹਿੰਦੀ ਮੈਂ ਸਕੂਲ 'ਚ ਟੌਫੀਆਂ ਵੰਡਣੀਆਂ ਸੀਆਂ। ਤੇ ਕੋਈ ਨਾ ਪੁੱਤ, ਜਿੱਦੇ ਗਈ ਫਿਰ ਉਹਦੇ ਜਿੱਦੇ ਸਕੂਲ ਲੱਗਿਆ ਉਹਦੇ ਟੌਫੀਆਂ ਵੰਡਦੀ। ਤੇ ਇਹੀ ਗੱਲ ਆ ਹਨਾ।
ਚਲੋ ਕੋਈ ਨਾ ਜੀ, ਮੈਨੂੰ ਆਏ ਸੀਗਾ, ਮੈਂ ਕਿਹਾ ਚਲੋ ਸੋਮਵਾਰ ਨੂੰ ਵੰਡ ਦੂੰ ਟੌਫੀਆਂ।
ਹਾਂ, ਧਾਰ ਕਰ ਲਈ, ਚੱਲ ਕੋਈ ਨਾ। ਫਿਰ ਹੁਣ ਝੜ ਕਰਕੇ ਆ ਟੁੱਟੀਆਂ ਬਾਹਰਲੇ ਘਰੋਂ ਦੇਖ ਲਿਆ, ਬਾਹਰੋਂ ਕਹੀ ਬਾਹਰਲੇ ਘਰੇ ਵਗ ਜਾ। ਤੇ ਬਾਹਰੋਂ ਆਇਆ ਕਹੀ ਵਟਾਉਣ, ਪਹਿਲਾਂ ਦੂਜੀ ਬਾਗੀ ਤੀ, ਹੁਣ ਆਪਦੀ ਕਹੀ ਲੈ ਕੇ ਜਾਊਗਾ।
ਦੇਖੋ ਜੀ, ਸਾਡੇ ਗਮਲੇ 'ਚ ਲੱਗ ਗਿਆ ਫੁੱਲ, ਦੇਖੋ ਜੀ।
ਚਾਰ ਵਾਲੇ ਟੋਏ ਚ ਭਾਈ ਕੱਲੇ, ਚਾਰ ਵਾਲੇ ਟੋਏ ਚ।
ਇਹਦੇ ਕੰਡੇ ਬਾਹਲੇ ਨੇ ਜੀ ਵੀ ਕੋਈ।
ਤੇ ਤੇ ਸਬਜ਼ੀ ਆਪਣੀ ਬਣ ਗਈ, ਹੋਰ ਗੱਲ ਤਾਂ ਇਹੀ ਕਰਾਂਗੇ। ਦੇਖੋ ਵਧੀਆ ਧੁੱਪ ਨਿਕਲੇਗੀ, ਹੁਣ ਫਿਰ ਮੌਸਮ ਖਰਾਬ ਹੋ ਗਿਆ ਹਨਾ।
ਹਾਂਜੀ,
ਤੇ ਫੁੱਲਾਂ ਦੀ ਮਸਤਾਨ ਦੇਖੋ ਕਿੰਨੀ ਸੋਹਣੀ ਆਈ ਹੈ, ਦੇਖਾ ਕਿੰਨਾ ਸੋਹਣਾ ਫੁੱਲ ਨਿਕਲਿਆ ਇੱਕ।
ਆ ਦੇਖੋ ਜੀ, ਆਹ ਫੁੱਲ ਮੈਂ ਆਪ ਲਾਇਆ ਗਾ ਜੀ।
ਹਾਂ, ਗੰਢੇ ਨੇ ਭੁੱਖਾਂ ਕਿਹਾ ਜਿਹਾ ਇਹ, ਗੰਢਿਆਂ ਨੇ ਭੁੱਖਾਂ ਜਿਹਾ ਕਾਹਦਾ ਫੁੱਲ ਵੱਜਦਾ ਹੈ ਨੀ ਤੂੰ?
ਇਹ ਬੀਬੀ ਕੀ ਕਹਿੰਦੇ ਹੁੰਦੇ ਆ, ਮੈਂ ਭੁੱਲ ਗਈ ਨਾਮ ਜਾ।
ਕਿੰਨਾ ਸੋਹਣਾ ਕੱਢਿਆ ਫੁੱਲ।
ਇਹ ਜੀ ਨਾ
ਫਿਰ ਖੁਸ਼ੀ ਵੀ ਹੁੰਦੀ ਹੈ ਹੈ ਨਾਰਾਜ਼ਗੀ ਤਾਂ ਐ ਹੁੰਦੀ ਹੈ ਵੀ ਸਾਡੀ ਪੜ੍ਹਾਈ ਖਰਾਬ ਹੁੰਦੀ ਹੈ। ਨੀਤੂ ਨੂੰ ਨਾਰਾਜ਼ਗੀ ਐ ਹੁੰਦੀ ਹੈ, ਗੁੱਸੇ ਐ ਹੁੰਦੀ ਹੈ, ਕਹਿੰਦੀ ਮੈਂ ਕੱਲ ਨੂੰ ਟੌਫੀਆਂ ਵੰਡਣੀਆਂ ਤੇ ਉੱਥੇ ਆਪਦੇ ਸਹੇਲੀਆਂ ਨੂੰ, ਮੈਡਮਾਂ ਨੂੰ।
ਉੱਤੋਂ ਜੀ ਪੇਪਰ ਵੀ ਨੇਗੇ, ਇੱਕ ਜੀ ਕੁਝ ਪੇਪਰ ਨੇ ਹਨਾ, ਚਲੋ ਪੜ੍ਹਾਈ ਹੋ ਜਾਂਦੀ ਹੈ। ਫੋਨ ਤੇ ਤਾਂ ਕਿਹੜੀ ਪੜ੍ਹਾਈ ਹੁੰਦੀ ਆ ਹਨਾ, ਆਵਾਜ਼ ਨਹੀਂ ਆਉਂਦੀ ਹੈਗੀ ਕਦੇ ਫੋਨ ਤੇ ਕੀ ਹੋ ਜਾਂਦਾ। ਤੇ ਆਪਣੇ ਲੱਗ ਰਹੀ ਆ ਉੱਪਰ ਡਿਸ਼ ਤੇ ਟੀਵੀ ਚਲਾਉਣ ਵਾਸਤੇ ਡੈਡੀ ਹੁਣੇ ਕੱਲ ਡਿਸ਼ ਲਿਆਏ। ਤੇ ਹੋਰ ਸੁਣਾਓ ਬੀਬੀ ਜੀ?
ਉਹ ਡਿਸ਼ ਲੱਗ ਜੂਗੀ, ਅਸੀਂ ਦੋਵੇਂ ਪਾਸੇ ਟੈਲੀਵਿਜ਼ਨ ਦੇਖ ਲਿਆ ਕਰਾਂਗੇ।
ਤੇ ਨਾਲੇ ਕੱਲ ਲੱਗੂਗਾ ਜੀ ਸਾਡੇ ਬੋਰ।
ਤੇ ਤੇ ਕੱਲ ਨੂੰ ਮੋਟਰ ਵਾਲੇ ਆ ਜਾਣਗੇ, ਪਾਣੀ ਕਰਨੀ ਬਹੁਤ ਔਖਾ। ਤੇ ਹਲੇ ਤਾਂ ਵਧੀਆ ਆਪਣੇ ਘਰਦਿਆਂ ਦਾ ਕੰਮ ਕਰੀ ਜਾਂਦਾ, ਇੱਧਰੋਂ ਦੂਜੇ ਘਰ ਵਾਲਿਆਂ ਦਾ ਉਹਦੇ ਤਾਏ ਤੋਂ ਪਾਣੀ ਲੈ ਲਾਂਗੇ।
ਹਾਂਜੀ, ਚਲੋ ਠੀਕ ਹੈ ਜੀ, ਅੱਜ ਦੇ ਵਲੌਗ the and ਕਰਦੇ ਹਾਂ ਆਪਾਂ ਇੱਥੇ ਹੀ।
ਤੇ
ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂ, ਕੱਲ ਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ ਪੁੱਤ। ਤੇ।